ਪੰਜਾਬ ਦੇ ਸਾਬਕਾ ਡੀਜੀਪੀ ਤੇ ਪੰਜਾਬ ਦੀ ਸਾਬਕਾ ਕੈਬਨਿਟ ਮੰਤਰੀ ਦੇ ਪੁੱਤਰ ਦੀ ਮੌਤ ਦੀ ਗੁੱਥੀ ਹੁਣ ਉਲਝਦੀ ਹੋਈ ਨਜ਼ਰ ਆ ਰਹੀ ਹੈ। Point of Punjab ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਗੱਲ ਕਰ ਰਹੇ ਹਾਂ ਅਸੀਂ ਸਾਬਕਾ ਡੀਜੀਪੀ ਮੁਹੰਮਦ ਮੁਸਤਫ਼ਾ ਤੇ ਸਾਬਕਾ ਕੈਬਨਿਟ ਮੰਤਰੀ ਰਜ਼ੀਆ ਸੁਲਤਾਨਾ ਦੇ ਪੁੱਤਰ ਦੀ ਮੌਤ। ਆਕਿਲ ਅਖਤਰ, ਜਿਹੜਾ ਕਿ ਰਜ਼ੀਆ ਸੁਲਤਾਨਾ ਤੇ ਮੁਹੰਮਦ ਮੁਸਤਫ਼ਾ ਦਾ ਪੁੱਤਰ ਹੈ, ਦੋ ਕੁ ਦਿਨ ਪਹਿਲਾਂ ਉਹਦੀ ਮੌਤ ਹੁੰਦੀ ਹੈ ਔਰ ਮੌਤ ਦਾ ਕਾਰਨ ਕਿਸੇ ਦਵਾਈ ਦੀ ਓਵਰਡੋਜ਼ ਦੱਸਿਆ ਗਿਆ। ਹਰਿਆਣੇ ਦੇ ਪੰਚਕੁਲਾ ਦੇ ਵਿੱਚ ਜੋ ਉਹਨਾਂ ਦਾ ਘਰ ਹੈ, ਉੱਥੇ ਡੈੱਡ ਬੋਡੀ ਮਿਲਦੀ ਹੈ। ਹਾਲਾਂਕਿ ਇਹ ਕਿਹਾ ਗਿਆ ਹੈ ਕਿ ਕਿਸੇ ਦਵਾਈ ਦੀ ਓਵਰਡੋਜ਼ ਸੀ, ਜਿਸ ਤੋਂ ਬਾਅਦ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨੂੰ ਮ੍ਰਿਤ ਘੋਸ਼ਿਤ ਕਰਤਾ, ਐਲਾਨਤਾ। ਪਰ ਹੁਣ ਇਸ ਪੂਰੇ ਮਾਮਲੇ ਨੂੰ ਲੈ ਕੇ ਇੱਕ ਨਵੀਂ ਕਹਾਣੀ ਸਾਹਮਣੇ ਆ ਰਹੀ ਹੈ। ਕਹਾਣੀ ਜਿਹੜੀ ਹੈ ਉਹ ਰਿਸ਼ਤਿਆਂ ਨੂੰ ਲੈ ਕੇ ਹੈ। ਹਾਲਾਂਕਿ Point of Punjab ਇਹਦੀ ਪੁਸ਼ਟੀ ਨਹੀਂ ਕਰਦਾ, ਪਰ ਮੁਹੰਮਦ ਮੁਸਤਫ਼ਾ ਦੇ ਮਲੇਰਕੋਟਲਾ 'ਚ ਰਹਿਣ ਵਾਲੇ ਗੁਆਂਢੀ ਨੇ ਪ੍ਰੈਸ ਕਾਨਫਰੰਸ ਕਰਕੇ ਇੱਕ ਵੱਡਾ ਖੁਲਾਸਾ ਕੀਤਾ। ਦਰਅਸਲ ਸਾਬਕਾ ਡੀਜੀਪੀ ਮੁਹੰਮਦ ਮੁਸਤਫ਼ਾ ਤੇ ਕੈਬਨਿਟ ਮੰਤਰੀ ਰਜ਼ੀਆ ਸੁਲਤਾਨਾ ਦੇ ਪੁੱਤਰ ਆਕਿਲ ਅਖਤਰ ਦੀ ਮੌਤ ਦੇ ਮਾਮਲੇ ਦੇ ਵਿੱਚ ਇੱਕ ਸਨਸਨੀਖੇਜ਼ ਮੋੜ ਸਾਹਮਣੇ ਆਇਆ ਹੈ। ਮਾਮਲੇ ਦੇ ਵਿੱਚ ਇੱਕ ਵਾਇਰਲ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਕਥਿਤ ਤੌਰ ਤੇ ਆਕਿਲ ਦੀ ਹੋਣ ਬਾਰੇ ਕਿਹਾ ਜਾ ਰਿਹਾ ਹੈ। ਵੀਡੀਓ ਵਿੱਚ ਆਕਿਲ ਅਖਤਰ ਵੱਲੋਂ ਜਿੱਥੇ ਆਪਣੀ ਮੌਤ ਦੀ ਸਾਜ਼ਿਸ਼ ਨੂੰ ਲੈ ਕੇ ਖੁਲਾਸੇ ਕੀਤੇ ਗਏ ਨੇ, ਉੱਥੇ ਹੀ ਆਪਣੇ ਪਿਤਾ ਸਾਬਕਾ ਡੀਜੀਪੀ ਤੇ ਆਪਣੀ ਪਤਨੀ ਨਾਲ ਅਫੇਅਰ ਹੋਣ ਦੇ ਗੰਭੀਰ ਇਲਜ਼ਾਮ ਲਾਏ ਗਏ ਨੇ। ਔਰ ਇੰਨਾ ਹੀ ਨਹੀਂ, ਇਲਜ਼ਾਮ ਸਾਬਕਾ ਕੈਬਨਿਟ ਮੰਤਰੀ ਰਜ਼ੀਆ ਸੁਲਤਾਨਾ ਤੇ ਵੀ ਲੱਗੇ ਨੇ, ਜਿਹਦੇ ਚ ਵੀਡੀਓ 'ਚ ਕਹਿ ਰਿਹਾ ਕਿ ਮੇਰੀ ਮਾਤਾ ਨੂੰ ਵੀ ਇਸ ਸਾਰੀ ਗੱਲ ਦਾ ਪਤਾ ਹੈ। ਇਹ ਕਥਿਤ ਵੀਡੀਓ ਵਿਖਾਉਂਦੇ ਹੋਏ ਮਲੇਰਕੋਟਲਾ ਦੇ ਗੁਆਂਢੀ ਨੇ ਆਕਿਲ ਦੀ ਮੌਤ ਸੰਬੰਧੀ ਕਈ ਗੰਭੀਰ ਇਲਜ਼ਾਮ ਲਗਾਏ ਨੇ। ਸਮਸ਼ੁੱਦੀਨ ਨਾਂ ਦਾ ਇਹ ਸ਼ਖਸ, ਜਿਸ ਨੇ ਦਾਅਵਾ ਕੀਤਾ ਹੈ ਕਿ ਆਕਿਲ ਦੀ ਪਤਨੀ ਅਤੇ ਉਸ ਦੇ ਪਿਤਾ ਯਾਨੀ ਕਿ ਮੁਹੰਮਦ ਮੁਸਤਫ਼ਾ ਦੇ ਨਾਜਾਇਜ਼ ਸੰਬੰਧ ਨੇ। ਇਸ ਤੋਂ ਇਲਾਵਾ ਉਸ ਦੀ ਮਾਂ ਰਜ਼ੀਆ ਸੁਲਤਾਨਾ ਵੀ ਇਸ ਵਿੱਚ ਸ਼ਾਮਲ ਸੀ। ਆਕਿਲ ਨੇ ਖੁਦ ਸਤਾਈ ਅਗਸਤ ਨੂੰ ਜਾਰੀ ਇੱਕ ਵੀਡੀਓ ਵਿੱਚ ਇਹ ਖੁਲਾਸਾ ਕੀਤਾ ਸੀ ਔਰ ਇਸ ਤੋਂ ਬਾਅਦ ਪੂਰੇ ਪਰਿਵਾਰ ਨੇ ਆਕਿਲ ਨੂੰ ਮਾਰਨ ਦੀ ਸਾਜ਼ਿਸ਼ ਰਚੀ ਸੀ।
मैंने अपनी बहन को लिटरली अपनी मॉम के साथ बैठे हुए, मतलब मेरी मॉम और मेरी बहन मेरे डैड के कमरे में बैठ के अंदर डिस्कस कर रहे थे और मैं बाहर से सुन लिया कि इसको इसका कुछ इंतजाम करो, इसको टेक केयर ऑफ हिम। मतलब जो जो आइडियाज ये I can not even say, ये कहते हैं कि इनका बेसिकली प्लान है either to have me falsely imprisoned और to have me killed, which is ये इनका पंचकुला में चल नहीं रहा। बस कहते रहते हैं कि तूने जो करना है कोर्ट में केस कर ले, तेरा कैरेक्टर हम इस्टेब्लिश कर देंगे, ये कर देंगे। तो उस पॉइंट पे मैं बोलना चाहता हूँ कि एक तो अगर कैरेक्टर इस्टेब्लिश की बात है तो मेरी बहन प्रोस्टिट्यूट्स के साथ घर भाग छोड़ के भाग गई थी और प्रोस्टिट्यूट्स के साथ कोहैबिट कर रही थी।
ठीक है ना, इसको घर वाले पैसे भेजते थे ना कुछ, तो इसके बॉयफ्रेंड इसको पैसे भेजते थे या कहाँ से इसको पैसे आते थे मुझे नहीं पता। ये घर छोड़ के भागी थी फॉर टू मैरी समवन, है ना, जिसके खिलाफ मेरे घर वाले खिलाफ थे। प्लस जो जो मेरी वाइफ और मैंने इसको अपने डैड को पकड़ा है, अफेयर डिस्कवर किया है, this this is not के कि मेरी वाइफ थी उसके साथ अफेयर हुआ या कुछ हुआ, this is ऐसा कुछ नहीं है। I thought about long and hard क्योंकि कुछ है नहीं यहाँ पे सोचने को, सिर्फ I all day I keep worrying, all day I keep thinking about कि क्या हुआ, कैसे हुआ। Every time I am just lost in thought. So when I realize things and I connect the dots, I feel like he knew her already, है ना, because first day पे she didn't let me touch her and next morning she was taunting me. इसके घर वालों ने आना था तो मैंने पूछा नहा लिया आप, तो she she taunted me क्यों इकट्ठे नहा, मेरे साथ नहाने का मन था क्या, मेरे साथ नहाना था क्या? तो उस, उस पर भी फिर लड़ाई हुई, मैं इसके घर वालों से मिला नहीं, ठीक है।
ਸ਼ਮਸ਼ੁੱਦੀਨ ਚੌਧਰੀ ਨੇ ਇਸ ਮਾਮਲੇ ਵਿੱਚ ਪੰਚਕੂਲਾ ਪੁਲਿਸ ਕਮਿਸ਼ਨਰ ਨੂੰ ਵੀ ਇੱਕ ਲਿਖਤੀ ਸ਼ਿਕਾਇਤ ਸੌਂਪੀ ਹੈ। ਸ਼ਨੀਵਾਰ ਨੂੰ ਪੰਚਕੂਲਾ 'ਚ ਇੱਕ ਪ੍ਰੈਸ ਕਾਨਫਰੰਸ ਵਿੱਚ ਮਲੇਰਕੋਟਲਾ ਦੇ ਮਾਡਲ ਟਾਊਨ ਦੇ ਨਿਵਾਸੀ ਸ਼ਮਸ਼ੁੱਦੀਨ ਚੌਧਰੀ ਨੇ ਦਾਅਵਾ ਕੀਤਾ ਕਿ ਆਕਿਲ ਅਖਤਰ ਨੇ ਆਪਣੀ ਮੌਤ ਤੋਂ ਪਹਿਲਾਂ ਵੀਡੀਓ ਜਾਰੀ ਕੀਤਾ ਸੀ, ਜਿਸ ਵਿੱਚ ਉਸ ਦੇ ਪਿਤਾ, ਪਤਨੀ ਅਤੇ ਮਾਂ, ਜੋ ਕਿ ਇੱਕ ਸਾਬਕਾ ਡੀਜੀਪੀ ਸੀ, ਉੱਪਰ ਨਾਜਾਇਜ਼ ਸੰਬੰਧ ਹੋਣ ਦਾ ਇਲਜ਼ਾਮ ਲਗਾਇਆ। ਇਸ ਤੋਂ ਬਾਅਦ ਹੀ ਪਰਿਵਾਰ ਨੇ ਉਸ ਨੂੰ ਫਸਾਉਣ ਤੇ ਮਾਰਨ ਦੀ ਸਾਜ਼ਿਸ਼ ਰਚੀ। ਸ਼ਿਕਾਇਤਕਰਤਾ ਦਾ ਕਹਿਣਾ ਸੀ ਕਿ ਆਕਿਲ ਅਖਤਰ ਨੇ ਵੀਡੀਓ ਵਿੱਚ ਡਰ ਜ਼ਾਹਰ ਕੀਤਾ ਸੀ ਕਿ ਉਸ ਦਾ ਕਤਲ ਹੋ ਸਕਦਾ। ਹੁਣ ਉਸ ਦੀ ਅਚਾਨਕ ਮੌਤ ਨੇ ਉਹਨਾਂ ਡਰਾਂ ਦੀ ਪੁਸ਼ਟੀ ਕਰ ਦਿੱਤੀ ਹੈ। ਇਹ ਸਪਸ਼ਟ ਤੌਰ ਤੇ ਗਲਤ ਖੇਡ ਯਾਨੀ ਕਿ ਸ਼ੱਕੀ ਮੌਤ ਦਾ ਮਾਮਲਾ ਜਾਪਦਾ ਹੈ। ਆਕਿਲ ਨੇ ਸਤਾਈ ਅਗਸਤ ਨੂੰ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਇਸ ਨੂੰ ਸਾਂਝਾ ਵੀ ਕੀਤਾ ਸੀ। ਇਸ ਸੋਲਾਂ ਮਿੰਟ ਗਿਆਰਾਂ ਸੈਕਿੰਡ ਦੇ ਵੀਡੀਓ ਵਿੱਚ ਆਕਿਲ ਇਹ ਕਹਿ ਕੇ ਸ਼ੁਰੂਆਤ ਕਰਦਾ ਹੈ ਕਿ ਅੱਜ ਸਤਾਈ ਅਗਸਤ ਦੋ ਹਜ਼ਾਰ ਪੱਚੀ ਹੈ, ਮੈਂ ਵੀਡੀਓ ਰਿਕਾਰਡ ਰੱਖਣ ਲਈ ਸ਼ੂਟ ਕਰ ਰਿਹਾ। ਮੈਨੂੰ ਆਪਣੇ ਪਿਤਾ ਤੇ ਪਤਨੀ ਦੇ ਅਫੇਅਰ ਦਾ ਡੇਢ ਸਾਲ ਪਹਿਲਾਂ ਪਤਾ ਲੱਗ ਗਿਆ ਸੀ। ਮੈਨੂੰ ਇਸ ਬਾਰੇ ਪਹਿਲਾਂ ਪਤਾ ਹੋਣਾ ਚਾਹੀਦਾ ਸੀ। ਹਾਲਾਂਕਿ ਦੋ ਹਜ਼ਾਰ ਅਠਾਰਾਂ ਵਿੱਚ ਉਹਨਾਂ ਦੇ ਵਿਆਹ ਤੋਂ ਇੱਕ ਸਾਲ ਬਾਅਦ ਮੈਂ ਉਸ ਨੂੰ ਡਰੈਸਿੰਗ ਰੂਮ ਦੇ ਨੇੜੇ ਫੜ ਲਿਆ, ਪਰ ਉਹ ਭੱਜ ਗਿਆ। ਉਹ ਵੀਡੀਓ 'ਚ ਇਹ ਵੀ ਕਹਿ ਰਿਹਾ ਕਿ ਮੇਰੀ ਪਤਨੀ ਦਾ ਵਿਆਹ ਮੇਰੇ ਪਿਤਾ ਨਾਲ ਹੋਇਆ ਸੀ, ਮੇਰੇ ਨਾਲ ਨਹੀਂ। ਆਕਿਲ ਕਹਿੰਦਾ ਹੈ ਕਿ ਮੈਨੂੰ ਆਪਣੀ ਪਤਨੀ ਅਤੇ ਪਿਤਾ ਦੇ ਅਫੇਅਰ ਦਾ ਪਤਾ ਲੱਗਿਆ, ਹਾਲਾਂਕਿ ਮੈਨੂੰ ਨਹੀਂ ਪਤਾ ਸੀ ਕਿ ਮੇਰੀ ਪਤਨੀ ਦਾ ਉਸ ਨਾਲ ਅਫੇਅਰ ਸੀ ਜਾਂ ਨਹੀਂ। ਇਹ ਸੱਚ ਨਹੀਂ ਹੈ। ਮੈਂ ਇਸ ਬਾਰੇ ਡੂੰਘਾਈ ਨਾਲ ਸੋਚਦਾ ਹਾਂ ਤੇ ਮੈਂ ਇਸ ਬਾਰੇ ਬਹੁਤ ਚਿੰਤਿਤ ਹਾਂ। ਯਾਨੀ ਕਿ ਕਈ ਖੁਲਾਸੇ ਜਿਹੜੇ ਨੇ ਉਹ ਕੀਤੇ ਨੇ। ਹਾਲਾਂਕਿ ਇਸ ਸ਼ਖਸ ਨੇ ਪੰਚਕੂਲਾ ਪੁਲਿਸ ਨੂੰ ਇਸ ਪੂਰੇ ਮਾਮਲੇ ਦੀ ਸ਼ਿਕਾਇਤ ਵੀ ਕੀਤੀ। ਆਪਣੀ ਸ਼ਿਕਾਇਤ ਵਿੱਚ ਸ਼ਮਸ਼ੁੱਦੀਨ ਚੌਧਰੀ ਨੇ ਅਕਿਲ ਅਖਤਰ ਦੀ ਮੌਤ ਦੀ ਵਿਆਪਕ ਜਾਂਚ ਦੀ ਮੰਗ ਕੀਤੀ ਹੈ, ਜਿਸ ਵਿੱਚ ਸੋਸ਼ਲ ਮੀਡੀਆ ਵੀਡੀਓ, ਡਿਜੀਟਲ ਸਬੂਤ, ਕਾਲ ਰਿਕਾਰਡ, ਪੋਸਟਮਾਰਟਮ ਰਿਪੋਰਟ ਅਤੇ ਪਰਿਵਾਰਕ ਮੈਂਬਰਾਂ ਜਾਂ ਸਹਿਯੋਗੀਆਂ ਦੀ ਭੂਮਿਕਾ ਸ਼ਾਮਲ ਹੈ, ਤਾਂ ਜੋ ਸੱਚਾਈ ਦਾ ਪਰਦਾਫਾਸ਼ ਕੀਤਾ ਜਾ ਸਕੇ ਔਰ ਨਿਆਂ ਨੂੰ ਯਕੀਨੀ ਬਣਾਇਆ ਜਾ ਸਕੇ। ਦੱਸ ਦਈਏ ਕਿ ਵੀਰਵਾਰ ਰਾਤੀ ਨੌਂ ਵਜੇ ਦੇ ਕਰੀਬ ਪੰਚਕੂਲਾ ਵਿੱਚ ਦਵਾਈ ਦੀ ਓਵਰਡੋਜ਼ ਕਾਰਨ ਆਕਿਲ ਦੀ ਮੌਤ ਹੋ ਗਈ ਸੀ। ਪੁਲਿਸ ਨੂੰ ਦਿੱਤੇ ਬਿਆਨ ਵਿੱਚ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਆਕਿਲ ਨੇ ਵੀਰਵਾਰ ਨੂੰ ਜ਼ਿਆਦਾ ਦਵਾਈ ਖਾ ਲਈ ਸੀ।
ਪਰਿਵਾਰਕ ਮੈਂਬਰਾਂ ਨੇ ਉਸ ਨੂੰ ਬੇਹੋਸ਼ ਪਾਇਆ, ਫਿਰ ਉਸ ਨੂੰ ਇਲਾਜ ਲਈ ਸੈਕਟਰ ਛੇ ਦੇ ਸਿਵਲ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਨੂੰ ਮ੍ਰਿਤ ਐਲਾਨ ਦਿੱਤਾ ਗਿਆ। ਉਸ ਦੀ ਮੌਤ ਤੋਂ ਬਾਅਦ ਉਸ ਦੀ ਲਾਸ਼ ਨੂੰ ਹਰਿਆਣਾ ਦੇ ਪੰਚਕੂਲਾ ਦੇ ਸੈਕਟਰ ਛੇ ਦੇ ਸਰਕਾਰੀ ਹਸਪਤਾਲ ਲਿਆਂਦਾ ਗਿਆ, ਜਿੱਥੇ ਪੋਸਟਮਾਰਟਮ ਕੀਤਾ ਗਿਆ ਤੇ ਹੁਣ ਸਪੁਰਦੇ ਖਾਕ ਵੀ ਕਰ ਦਿੱਤਾ ਗਿਆ। ਉੱਥੇ ਹੀ ਇਹ ਵੀ ਦੱਸ ਦਈਏ ਕਿ ਚਾਰ ਸਾਲ ਪਹਿਲਾਂ ਜੈਨਬ ਅਖਤਰ ਨੂੰ ਪੰਜਾਬ ਵਕਫ ਬੋਰਡ ਦਾ ਚੇਅਰਮੈਨ ਲਾਇਆ ਗਿਆ ਸੀ। ਜੈਨਬ ਅਖਤਰ ਯਾਨੀ ਕਿ ਆਕਿਲ ਦੀ ਪਤਨੀ ਤੇ ਮੁਸਤਫ਼ਾ ਦੀ ਨੂੰਹ। ਇਸ ਨਿਯੁਕਤੀ ਤੇ ਵੀ ਕਾਫੀ ਸੁਰਖੀਆਂ ਬਟੋਰੀਆਂ ਸੀ। ਉਸ ਸਮੇਂ ਵਕਫ ਬੋਰਡ ਦੀ ਚੇਅਰਪਰਸਨ ਦਾ ਅਹੁਦਾ ਇੱਕ ਮਹੀਨੇ ਤੋਂ ਖਾਲੀ ਸੀ ਔਰ ਜ਼ੈਨਬ ਅਖਤਰ ਨੂੰ ਸ਼ਨੀਵਾਰ ਯਾਨੀ ਕਿ ਛੁੱਟੀ ਵਾਲੇ ਦਿਨ ਇਹ ਨਿਯੁਕਤੀ ਦਿੱਤੀ ਗਈ ਸੀ। ਪਰ ਕੁੱਲ ਮਿਲਾ ਕੇ ਆਕਿਲ ਦੀ ਮੌਤ ਨੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਨੇ ਔਰ ਜਿਸ ਤਰ੍ਹਾਂ ਨਾਲ ਇਹ ਖੁਲਾਸਾ ਇੱਕ ਸ਼ਖਸ ਵੱਲੋਂ ਕੀਤਾ ਗਿਆ ਪ੍ਰੈਸ ਕਾਨਫਰੰਸ ਕਰਕੇ, ਉਸਨੇ ਹੋਰ ਵੀ ਕਈ ਗੰਭੀਰ ਸਵਾਲ ਖੜੇ ਕਰ ਦਿੱਤੇ ਨੇ। ਹੁਣ ਵੇਖਣਾ ਹੋਏਗਾ ਕਿ ਇਸ ਪੂਰੇ ਮਾਮਲੇ ਦੀ ਜਾਂਚ ਕਿਸ ਵੱਲ ਇਸ਼ਾਰਾ ਕਰਦੀ ਹੈ।